ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪੰਜਾਬ ਪੁਲਿਸ ਦੇ ਸ਼ਹੀਦਾਂ ਨੂੰ ਸਮਰਪਿਤ ਪੁਲਿਸ ਸ਼ਹੀਦ ਦਿਵਸ ਮਨਾਇਆ ਗਿਆ। ਇਸ 65ਵੇਂ ਸ਼ਰਧਾਂਜਲੀ ਸਮਾਰੋਹ ਮੌਕੇ 117 ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਬਟਾਲਾ ਪੁਲਿਸ ਲਾਈਨ ਵਿਖੇ ਪੰਜਾਬ ਪੁਲਿਸ ਦੇ ਸ਼ਹੀਦਾਂ ਨੂੰ ਸਮਰਪਿਤ ਪੁਲਿਸ ਸ਼ਹੀਦ ਦਿਵਸ ਮਨਾਇਆ ਗਿਆ। ਇਸ 65ਵੇਂ ਸ਼ਰਧਾਂਜਲੀ ਸਮਾਰੋਹ ਮੌਕੇ 117 ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਮੌਨ ਵਰਤ ਤੋਂ ਇਲਾਵਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਨਾਲ ਹੀ ਐਸਐਸਪੀ ਬਟਾਲਾ ਸੋਹੇਲ ਕਾਸਿਮ ਮੀਰ ਨੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਪੁਲਿਸ ਦੇ ਅਧਿਕਾਰੀਆਂ ਤੋਂ ਇਲਾਵਾ ਜੁਡੀਸ਼ੀਅਲ ਜੱਜ ਤੋਂ ਇਲਾਵਾ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਰਹੇ। ਇਸ ਮੌਕੇ ਸ਼ਹੀਦ ਪਰਿਵਾਰਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਯਾਦ ਕਰਦੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਆਪਣੇ ਪਰਿਵਾਰ ਦੇ ਸ਼ਹੀਦਾਂ ਤੇ, ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀ ਦਿੱਤੀ। ਉਹਨਾਂ ਕਿਹਾ ਕਿ ਜਿੰਨੀ ਵੀ ਪੈਨਸ਼ਨ ਮਿਲਦੀ ਹੈ, ਬਹੁਤ ਥੋੜ੍ਹੀ ਹੈ, ਪੈਨਸ਼ਨ ਵਿੱਚ ਵਾਧਾ ਹੋਣਾ ਚਾਹੀਦਾ ਹੈ। ਬਟਾਲਾ ਐਸਐਸਪੀ ਸੋਹੇਲ ਕਾਸਿਮ ਮੀਰ ਨੇ ਇਸ ਮੌਕੇ ਤੇ ਕਿਹਾ ਕਿ ਅੱਜ ਦੇ ਦਿਨ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦੇ ਪਰਿਵਾਰਾਂ ਨਾਲ ਮਿਲ ਕੇ ਪਰਿਵਾਰ ਨੂੰ ਇਹ ਅਹਿਸਾਸ ਕਰਵਾਇਆ ਜਾਂਦਾ ਹੈ ਕਿ ਪੁਲਿਸ ਪ੍ਰਸ਼ਾਸਨ ਹੀ ਉਹਨਾਂ ਦਾ ਆਪਣਾ ਪਰਿਵਾਰ ਹੈ। ਇਹਨਾਂ ਦੀਆਂ ਹਰ ਮੁਸ਼ਕਲਾਂ ਨੂੰ ਹੱਲ ਕਰਨਾ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ। ਕਾਬਿਲ ਗੌਰ ਹੈ ਕਿ ਪੁਲਿਸ ਮੈਮੋਰੀਅਲ ਦਿਵਸ ਭਾਰਤ ਵਿੱਚ ਹਰ ਸਾਲ 21 ਅਕਤੂਬਰ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦਾ ਮਹੱਤਵ 21 ਅਕਤੂਬਰ 1959 ਨੂੰ ਲੱਦਾਖ ਦੇ ਹੌਟ ਸਪਰਿੰਗ ਵਿੱਚ ਚੀਨੀ ਫੌਜ ਨੇ ਵੱਡੇ ਪੱਧਰ ਤੇ ਹਮਲਾ ਕੀਤਾ ਸੀ, ਪਰ ਸਾਡੇ ਸੈਨਿਕਾਂ ਨੇ ਬਹਾਦਰੀ ਨਾਲ ਚੀਨੀ ਸੈਨਿਕਾਂ ਦਾ ਸਾਹਮਣਾ ਕੀਤਾ ਅਤੇ ਸ਼ਹੀਦ ਹੋ ਗਏ। ਇਸ ਤੋਂ ਬਾਅਦ ਪੂਰੇ ਭਾਰਤ ਵਿੱਚ ਉਹਨਾਂ ਦੀ ਯਾਦ ਅਤੇ ਉਹਨਾਂ ਨੂੰ ਸਨਮਾਨ ਦੇਣ ਲਈ ਹਰ ਸਾਲ 21 ਅਕਤੂਬਰ ਨੂੰ ਪੁਲਿਸ ਮੈਮੋਰੀਅਲ ਦਿਵਸ ਮਨਾਇਆ ਜਾਣ ਲੱਗਿਆ। ਤੁਸੀਂ ਵੀ ਦੇਖੋ ਬਟਾਲਾ ਤੋਂ ਰਮੇਸ਼ ਭਾਟੀਆ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਤੁਹਾਡਾ?
ਮਨੋਹਰ ਸਿੰਘ।
ਕਿਹੜਾ ਪਿੰਡ ਹੈ?
ਚਾਹਲ ਕਲਾਂ।
ਕੌਣ ਸ਼ਹੀਦ ਹੋਏ ਸੀ ਤੁਹਾਡੇ?
ਸਾਡੇ ਦੋ ਭਰਾ, ਇੱਕ ਬੱਚਾ ਮੇਰਾ 22 ਸਾਲ ਦਾ ਅਨਮੈਰਿਡ ਸੀ।
ਕਿਸ ਤਰ੍ਹਾਂ ਸ਼ਹੀਦ ਹੋਏ ਤੇ ਕਿੱਥੇ ਹੋਏ ਸੀ?
ਇਹ ਤਿੰਨ ਜਾਣੇ ਔਲਖ ਵੇਰੀ ਹੋਏ ਸੀ ਤੇ ਉਹਨਾਂ ਦੀ ਬੰਦੂਕਾਂ ਲੈ ਗਏ ਸੀ। ਇਹਨਾਂ ਤੇ ਦੋ ਤਿੰਨ ਜਣੇ ਨੂੰ ਮਾਰ ਗਏ ਸੀ। ਇੱਕ ਮੱਲੂ ਦੁਆਰੇ ਦਾ ਸੀ, ਇੱਕ ਕਾਂਗੜੇ ਦਾ, ਇੱਕ ਮੇਰਾ ਚਾਹਲ ਕਲਾਂ ਦਾ। ਅਨਮੈਰਿਡ ਬੱਚਾ ਸੀ। ਭਰਾ ਜਿਹੜੇ ਸਨ 88 ਚ ਛੇਵੇਂ ਮਹੀਨੇ 26 ਤਰੀਕ ਦੇ ਉੱਤੇ ਸੋਮਵਾਰ ਰਾਤ ਨੂੰ ਮਾਰ ਦਿੱਤੇ। ਪਰਿਵਾਰ ਦੀ ਬਸ ਫਿਰ ਖੇਰੂ ਖੇਰੂ ਹੋ ਗਿਆ, ਕੋਈ ਅੰਮ੍ਰਿਤਸਰ ਬਹਿ ਗਿਆ, ਕੋਈ ਪਟਿਆਲੇ ਬਹਿ ਗਿਆ। ਅਸੀਂ ਵੀ ਪਿੰਡ ਧੱਕੇ, ਪਰ ਬੱਚੇ ਆਪਣੇ ਥਾਂ ਨੇ। ਹਾਂਜੀ, ਅਸੀਂ ਆਪਣਾ ਝੰਡ ਗਾਉਂਦੇ, ਸਾਡੇ ਬਾਰੇ ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਬਜ਼ੁਰਗਾਂ ਵਾਸਤੇ ਹੋਣਾ ਚਾਹੀਦਾ। ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂ। ਹਾਂਜੀ।
ਬਾਕੀ ਇੱਕ ਭੈਣ ਨੂੰ ਗੋਲੀ ਵੱਜ ਗਈ ਸੀ, ਇੱਕ ਬਾਪ ਨੂੰ ਵੱਜ ਗਈ, ਬਾਪ ਵੀ ਹੌਕੇ ਨਾਲ ਮਰ ਗਿਆ, ਮਾਤਾ ਵੀ ਹੌਕੇ ਨਾਲ ਮਰ ਗਈ ਤੇ ਸਾਡਾ ਬਹੁਤ ਬੁਰਾ ਹਾਲ ਜਿਹੜੀ ਗੱਲ। ਹਾਂਜੀ।
ਅੱਜ ਕਿੱਦਾਂ ਦਾ ਲੱਗਾ ਤੁਹਾਨੂੰ ਪੁਲਿਸ ਵੱਲੋਂ?
ਅੱਜ ਜੀ ਬਹੁਤ ਚੰਗਾ ਲੱਗਾ ਵਾ, ਪਰ ਜਦੋਂ ਦਿਨ ਆਉਂਦਾ ਉਦੋਂ ਆਂਦਰਾਂ ਬਹੁਤ ਪਾਟਦੀਆਂ ਨੇ, ਕਿਉਂਕਿ ਬਹੁਤ ਮਨ ਨੂੰ ਸਲ ਲੱਗਦਾ ਵਾ। ਤੇ ਇਸ ਕਰਕੇ ਹੁਣ ਕੀ ਕਰ ਸਕਦੇ ਹਾਂ ਆਪਾਂ?
ਪੁਰਾਣੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ।
ਪੁਰਾਣੀ ਤੇ ਸਿਰਫ ਮੁੱਕਦੀ ਗੱਲ ਜੀ, ਹੁਣ ਤੇ ਬਸ ਇੰਨੀ ਟੈਨਸ਼ਨ ਹੋ ਗਈ ਆ ਵੀ ਹੱਦੋਂ ਪਰੇ ਟੈਨਸ਼ਨ ਮਨ ਨੂੰ ਹੋ ਗਈ ਆ, ਰਾਤ ਨੀਂਦ ਨਹੀਂ ਆਉਂਦੀ ਜਿਹੜੀ ਗੱਲ। ਇਹਨਾਂ ਸੋਚ ਕੇ ਗਾਂਹ ਘਰ ਕਿਰ ਕਿਰ ਹੋ ਗਿਆ, ਬੱਚੇ ਚਲੇ ਗਏ, ਬੱਚੇ ਬਰਬਾਦ ਹੋ ਗਏ, ਭੈਣ ਨੂੰ ਗੋਲੀ ਲੱਗੀ, ਬਹੁਤ ਕੁਝ ਹੋਇਆ ਸਾਡੇ ਨਾਲ ਜੀ।
ਮੈਂ ਸਾਰੇ ਸ਼ਹੀਦ ਪਰਿਵਾਰਾਂ ਨੂੰ ਬੇਨਤੀ ਕਰਾਂਗਾ ਕਿ ਸਨਮਾਨ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ, ਪਿੰਡ ਠੇਠਰ ਤੋਂ।
ਭੈਣ ਜੀ, ਕੌਣ ਸ਼ਹੀਦ ਹੋਇਆ?
ਸਾਡੇ ਫਾਦਰ ਸਾਹਿਬ ਜੀ ਸ਼ਹੀਦ ਹੋਏ ਸੀ ਉਹ 1986 'ਚ।
ਕਦੋਂ? ਕਿੱਦਾਂ?
ਉਹਨਾਂ ਦੀ ਡਿਊਟੀ ਜਾਂਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਅੱਤਵਾਦੀਆਂ ਨੇ।
ਤੁਹਾਡੀ ਉਮਰ ਬਹੁਤ ਛੋਟੀ ਹੋਣੀ ਹੈ।
ਹਾਂਜੀ, ਛੋਟੇ ਛੋਟੇ ਸੀ ਜੀ ਆਪਾਂ ਤਾਂ ਬਹੁਤ ਜ਼ਿਆਦਾ।
ਕਿੱਦਾਂ ਗੁਜ਼ਾਰਾ ਕੀਤਾ?
ਐਵੇਂ ਹੀ ਹੈ ਜਿਵੇਂ ਚੱਲਦਾ ਸੀ ਜੀ। ਹਾਂਜੀ, ਕੋਈ ਸਹੂਲਤ ਨਹੀਂ ਅਜੇ ਤੱਕ ਮਿਲਦੀ ਸੀ ਤੇ ਮੰਮੀ ਸਾਡੇ ਕਰਦੇ ਸੀ ਇੱਦਾਂ ਹੀ। ਹਾਂਜੀ।
ਤੇ ਕਮਾਉਣ ਵਾਲੇ ਫਾਦਰ ਸੀ ਤੁਹਾਡੇ?
ਹਾਂਜੀ, ਅਸੀਂ ਅੱਠ ਭੈਣ ਭਰਾ ਸਾਂ, ਸਾਡੇ ਫਾਦਰ ਸਾਹਿਬ ਵੀ ਕਮਾਉਣ ਵਾਲੇ ਸੀ। ਹਾਂਜੀ।
ਕਿੱਦਾਂ ਗੁਜ਼ਾਰਾ ਕਰਦੇ ਰਹੇ?
ਗੁਜ਼ਾਰਾ ਮੰਮੀ ਸਾਡੇ ਕਰਦੇ ਸੀ, ਅਸੀਂ ਛੋਟੇ ਛੋਟੇ ਪੜ੍ਹਦੇ ਸੀ ਉਦੋਂ ਅਸੀਂ। ਹਾਂਜੀ, ਬਹੁਤ ਮੁਸ਼ਕਲ ਸੀ। ਹਾਂਜੀ।
ਪੁਲਿਸ ਸਨਮਾਨਿਤ
ਹਾਂਜੀ, ਕਰਦੇ ਸੀ ਉਹ, ਉਹਨਾਂ ਦੀ ਚਲੋ ਇਮਾਨਦਾਰੀ ਕਰਦੇ ਸੀ ਵਧੀਆ। ਹਾਂਜੀ, ਬਹੁਤ ਅੱਛਾ ਲੱਗਦਾ ਹੀ ਵੈਸੇ।
ਕੋਈ ਮੰਗ ਪਰਿਵਾਰ
ਮੰਗ ਪਰਿਵਾਰ ਇਹੀ, ਸਾਨੂੰ ਬੱਚੇ ਹੀ ਛੋਟੇ ਛੋਟੇ, ਉਹਨਾਂ ਨੇ ਨੌਕਰੀ ਦਿੱਤੀ ਹੋਏ। ਸਾਡੇ ਵੱਡੇ ਬ੍ਰਦਰ ਸਾਹਿਬ ਨੂੰ ਦਿੱਤੀ, ਛੋਟੇ ਨੂੰ ਵੀ ਦਿੱਤੀ ਤੇ ਦੂਜੇ ਸਾਡੇ ਭਰਾ ਇਸ ਤਰ੍ਹਾਂ ਹੀ ਅੱਖਾਂ ਤੋਂ, ਉਹਨਾਂ ਦੀ ਪੈਨਸ਼ਨ ਲੱਗੀ ਸੀ ਬਾਅਦ ਚ ਮੰਮੀ ਹੋਣਾਂ ਦੀ। ਹੁਣ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਸਾਡੀ ਸੁਣਵਾਈ ਨਹੀਂ ਅਜੇ ਤੱਕ ਹੁੰਦੀ।
ਕੀ ਮੰਗ?
ਹਾਂਜੀ, ਮੰਗ ਇਹ ਵੀ ਸਾਡੀ ਜਿਹੜੀ ਪੈਨਸ਼ਨ ਹੈ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ। ਹਾਂਜੀ।
ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਅਸੀਂ ਇੱਥੇ ਇਕੱਤਰਿਤ ਹੋਏ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ। ਇਹ 1959 ਦੇ ਵਿੱਚ ਚੀਨ ਦੇ ਬਰਖਲਾਫ ਜਿਹੜੀ ਲੜਾਈ ਚੱਲ ਰਹੀ ਸੀਗੀ, ਉਹਦੇ ਵਿੱਚ ਲਦਾਖ ਦੇ ਹੌਟ ਸਪਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰਤੀ, ਕੁਰਬਾਨੀ ਦਿੱਤੀ। ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹੈ, ਗੌਰਵ ਮਹਿਸੂਸ ਕਰਦੇ ਹੈ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਤਾਂ ਉਹ ਸਾਡਾ ਪ੍ਰੇਰਨਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਦੇ ਉੱਤੇ ਸਾਡਾ ਮਾਰਗ ਦਰਸ਼ਕ ਬਣੇ। ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ। ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ। ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉੱਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਹੁੰਦਾ ਹੈ, ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰਅੰਦਾਜ਼ ਮਹਿਸੂਸ ਨਾ ਕਰ ਸਕੇ।